ਅੱਜ ਇੱਕ ਬੜੇ ਪਿਆਰੇ ਗੁਰਸਿੱਖ ਦਾ ਜਨਮ ਦਿਹਾੜਾ ਹੈ, ਬਾਬਾ ਸੁਥਰੇ ਸ਼ਾਹ ਜੀ। 12 ਨਵੰਬਰ 1615 ਨੂੰ ਇਹਨਾਂ ਦਾ ਜਨਮ ਹੈ, ਭਾਈ ਸੁਥਰੇ ਸ਼ਾਹ। ਅਸਲ 'ਚ ਨਾ ਇਹਨਾਂ ਦਾ ਜਿਹੜਾ ਇੱਕ ਮੌਲਵੀ ਨੂਰ ਅਹਿਮਦ ਚਿਸ਼ਤੀ ਹੋਇਆ, ਉਹਨੇ ਇੱਕ ਤਹਿਕੀਕਾਤ ਚਿਸ਼ਤੀ ਲਿਖੀ ਹੈ, ਜਿਹਦੇ ਵਿੱਚ ਜ਼ਿਕਰ ਕੀਤਾ ਹੈ ਕਿ ਸੁਥਰਾ ਚੰਦਰਾਮਲ ਮਦਵਾਤਾ ਜਾਤ ਦਾ ਇੱਕ ਖੱਤਰੀ ਸੀ, ਜਿਹਦਾ ਜਨਮ ਪਿੰਡ ਬਹਿਰਾਮਪੁਰ ਬਾਰਾਮੂਲਾ ਜੰਮੂ ਕਸ਼ਮੀਰ ਇਸ ਇਲਾਕੇ ਵਿੱਚ ਹੋਇਆ। ਤੇ ਮਾਤਾ ਪਿਤਾ ਦਾ ਕੋਈ ਪਤਾ ਨਹੀਂ, ਕਿਉਂਕਿ ਜੰਮਦੇ ਦੇ ਮੂੰਹ 'ਚ ਦੰਦ ਸੀ। ਉਹ ਕਹਿੰਦੇ ਕੁਥਰਾ ਸਾਡੇ ਘਰ 'ਚ ਜੰਮ ਪਿਆ, ਬੇਸ਼ਗਨਾ ਬੱਚਾ ਸਾਡੇ ਘਰ ਜੰਮ ਪਿਆ। ਉਹ ਬਾਹਰ ਹੀ ਕਿਤੇ ਝਾੜੀਆਂ ਦੇ ਵਿੱਚ ਉਹਨੂੰ ਰੱਖ ਆਏ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਉਧਰ ਧਰਤੀ ਨੂੰ ਭਾਗ ਲਾਉਂਦੇ ਜਾ ਰਹੇ ਆ, ਇੱਕ ਬੱਚੇ ਦੇ ਰੋਣ ਦੀ ਆਵਾਜ਼ ਆਈ, ਕੋਲ ਜਾ ਕੇ ਵੇਖਿਆ, ਸਿੱਖਾਂ ਨੇ ਚੁੱਕਿਆ, ਉਹਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਆ ਤਾਂ ਉਹਦੇ ਦੰਦ ਵੇਖੇ ਤੇ ਸਿੱਖ ਕਹਿੰਦੇ ਪਾਤਸ਼ਾਹ ਤਾਂ ਕੁਥਰਾ ਹੈ। ਤੇ ਗੁਰੂ ਸਾਹਿਬ ਮੁਸਕਰਾ ਕੇ ਕਹਿੰਦੇ ਕੁਥਰਾ ਨਹੀਂ ਭਾਈ, ਇਹ ਤਾਂ ਸੁਥਰਾ, ਕੁਥਰਾ ਨਹੀਂ ਇਹ। ਇੱਕ ਸਾਲਾਂ ਦਾ ਹੋਇਆ, ਮਾਂ ਬਾਪ ਫਿਰ ਘਰ ਬਾਪ ਚਲਾਣਾ ਕਰਕੇ ਸੁਥਰਾ ਫੇਰ ਗੁਰੂ ਘਰ ਵਿੱਚ ਆਇਆ। ਫਿਰ ਪਾਤਸ਼ਾਹ ਨੇ ਕਿਹਾ ਸੁਥਰੇ ਸ਼ਾਹ ਆ ਗਿਆ। ਪਹਿਲਾਂ ਸਿੱਖਾਂ ਨੇ ਸੁਥਰਾ ਨਾਮ ਪਕਾਇਆ, ਅੱਜ ਗੁਰੂ ਸਾਹਿਬ ਨੇ ਸੁਥਰੇ ਸ਼ਾਹ ਕਿਹਾ ਤੇ ਨਾਮ ਸੁਥਰੇ ਸ਼ਾਹ ਪੈ ਗਿਆ। ਤੇ ਇੰਨਾ ਫਿਰ ਗੁਰੂ ਸਾਹਿਬ ਦਾ ਪਿਆਰਾ ਸੇਵਕ ਬਣਿਆ। ਹਾਸ ਰਸ ਬੜਾ ਮਜ਼ਾਕੀਆ ਇਹਦਾ ਜਿਹੜਾ ਮਾਹੌਲ ਸੀ, ਸੁਭਾਅ ਸੀ, ਵੱਡਿਆਂ ਵੱਡਿਆਂ ਬੰਦਿਆਂ ਨੂੰ ਵੀ ਟਿਚਰਾਂ ਦੇ ਵਿੱਚ ਗੱਲਾਂ ਕਰ ਜਾਂਦਾ ਸੀ। ਕਿਸੇ ਰਾਜੇ ਮਹਾਰਾਜੇ ਦੀ ਪਰਵਾਹ ਨਹੀਂ, ਕਿਸੇ ਵੱਡੇ ਛੋਟੇ ਦੀ ਪਰਵਾਹ ਨਹੀਂ, ਜੋ ਆਇਆ ਕੋਈ ਨਾ ਕੋਈ ਕਵਿਤਾ ਰਾਹੀਂ ਵਿਅੰਗ ਕੱਸ ਦੇਣਾ, ਇਹੋ ਜਿਹਾ ਦਾ ਸੁਭਾਅ। ਇੱਕ ਦਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਬੜੀ ਲੰਮੀ ਲਾਈਨ ਲੱਗੀ, ਸੁਥਰੇ ਸ਼ਾਹ ਨੂੰ ਜਾਣ ਦਾ ਮੌਕਾ ਨਾ ਮਿਲੇ। ਇਹਨੇ ਕਿਹਾ ਵੀ ਕੀ ਕਰਾਂ, ਮਨ 'ਚ ਖਿਆਲ ਆਇਆ, ਇਹਨੇ ਇੱਕ ਬੋਰੀ 'ਚ ਠੀਕਰੀਆਂ ਪਾ ਲਈਆਂ। ਕਹਿੰਦਾ ਵੀ ਪਾਸੇ ਕਰੋ, ਮੈਂ ਗੁਰੂ ਸਾਹਿਬ ਦਾ ਆ ਜਿਹੜਾ ਦਸਵੰਧ ਦੇਣ ਵਾਸਤੇ ਆਇਆ। ਤੇ ਉਸੇ ਵੇਲੇ ਮਸ਼ੰਦ ਫੜ ਕੇ ਅੱਗੇ ਲੈ ਗਏ ਵੀ ਇਹ ਤਾਂ ਕੋਈ ਵੱਡੀ ਭੇਟਾ ਦੇਣ ਵਾਸਤੇ ਆਇਆ। ਤੇ ਜਦੋਂ ਗੁਰੂ ਸਾਹਿਬ ਦੇ ਸਾਹਮਣੇ ਆਇਆ ਤੇ ਸਾਰੇ ਗੁਰੂ ਨੂੰ ਮੱਥਾ ਟੇਕਣ, ਇਹ ਬੋਰੀ ਨੂੰ ਮੱਥਾ ਟੇਕੀ ਜਾਏ। ਪਾਤਸ਼ਾਹ ਕਹਿੰਦੇ ਇਹ ਕੀ ਕਰ ਰਹੇ ਹੋ ਸੁਥਰਿਆ? ਕਹਿੰਦੇ ਪਾਤਸ਼ਾਹ ਬੋਰੀ ਕਰਕੇ ਤੁਹਾਡੇ ਦਰਸ਼ਨ ਹੋਇਆ, ਨਹੀਂ ਤੁਹਾਡੇ ਸਿੱਖ ਕਿਤੇ ਅੰਦਰ ਆਉਣ ਦਿੰਦੇ ਆ। ਜਦੋਂ ਬੋਰੀ ਖੋਲੀ ਵਿੱਚ ਠੀਕਰੀਆਂ, ਜਦੋਂ ਸਾਰੀ ਗੱਲ ਦਾ ਪਤਾ, ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਜਿਹੜਾ ਵੀ ਸਿੱਖ ਦਸਵੰਧ ਲੈ ਕੇ ਆਉਂਦਾ ਮਾਇਆ ਦਾ, ਸਿੱਧੀ ਖਜ਼ਾਨਿਆਂ 'ਚ ਮਾਇਆ ਜਮ੍ਹਾਂ ਕਰਾਓ। ਜੇ ਕੋਈ ਰਸਦ ਲੈ ਕੇ ਆਉਂਦਾ ਸਿੱਧੀ ਲੰਗਰਾਂ ਵਿੱਚ ਜਮ੍ਹਾਂ ਕਰਾਓ, ਤੇ ਜੇ ਕੋਈ ਸਾਡੇ ਦਰਸ਼ਨਾਂ ਲਈ ਆਉਂਦਾ ਬਿਨਾਂ ਕਿਸੇ ਰੋਕ ਟੋਕ ਤੋਂ ਸਾਡੇ ਦਰਸ਼ਨ ਉਹਨੂੰ ਕਰਨ ਦਿਓ। ਇਹ ਭਾਈ ਸੁਥਰੇ ਸ਼ਾਹ ਦੇ ਕਰਕੇ ਹੋਇਆ। ਕਿਸੇ ਨੂੰ ਰੋਕਣਾ ਨਹੀਂ, ਕੋਈ ਇੰਤਜ਼ਾਰ ਲਈ ਨਹੀਂ ਕਹਿਣਾ, ਜਦੋਂ ਵੀ ਆਇਆ 24 ਘੰਟੇ ਦਰਵਾਜ਼ੇ ਖੁੱਲੇ ਆ।
ਤੇ ਸਿੱਖੀ ਨਾਲ ਇੰਨਾ ਪਿਆਰ, ਗੁਰੂ ਦੇ ਸ਼ਬਦ ਦੀ ਐਡੀ ਕੀਮਤ ਹੈ ਇਸ ਸਿੱਖ ਦੇ ਮਨ ਵਿੱਚ। ਇੱਕ ਦਿਨ ਸਤਿਗੁਰੂ ਕਥਾ ਕਰ ਰਿਹਾ, ਬੜੇ ਧਿਆਨ ਨਾਲ ਸੁਣੀ ਜਾ ਰਿਹਾ, ਸਿਰ ਹਿਲਾ ਰਿਹਾ, ਅੱਖਾਂ ਚੋਂ ਨੇਤਰਾਂ ਚੋਂ ਜਲ ਵਹਿ ਰਿਹਾ, ਤੇ ਅਚਾਨਕ ਇੱਕਦਮ ਗੁਰੂ ਵੱਲ ਪਿੱਠ ਕਰ ਲਈ। ਸਿੱਖ, ਸਾਰੇ ਸਿੱਖਾਂ ਦਾ ਧਿਆਨ ਉਧਰ ਹੁਣ, ਇੱਥੇ ਆਪਣੇ 'ਚ ਵੀ ਕੋਈ ਏਦਾਂ ਪਿੱਠ ਕਰ ਲੇ ਕਿ ਦਾ ਸਿਰ ਨੰਗਾ ਹੋ ਜਾਏ, ਸਾਰਿਆਂ ਦਾ ਧਿਆਨ ਉਧਰ ਚਲਿਆ ਜਾਂਦਾ। ਇਹਦਾ ਮਤਲਬ ਸਾਡਾ ਧਿਆਨ ਸ਼ਬਦ 'ਚ ਨਹੀਂ ਹੁੰਦਾ, ਤਾਂ ਹੀ ਹੁੰਦਾ ਨਾ ਵੀ ਕੌਣ ਕੀ ਕਰ ਰਿਹਾ। ਵਾ ਭਾਈ ਸੁਥਰੇ ਸ਼ਾਹ ਹੁਣ ਐਡੇ ਧਿਆਨ ਨਾਲ ਇੱਕਦਮ ਪਿੱਠ ਕਰ ਲਈ, ਸਾਰੇ ਸਿੱਖਾਂ ਦਾ ਉਧਰ ਧਿਆਨ। ਤੇ ਜਦੋਂ ਕਥਾ ਦੀ ਸਮਾਪਤੀ ਹੋਈ, ਸਿੱਖਾਂ ਨੇ ਇਹ ਨਹੀਂ ਵੀ ਪਾਤਸ਼ਾਹ ਕਥਾ ਬੜੀ ਸੋਹਣੀ ਹੋਈ, ਬੜੇ ਪਿਆਰੇ ਸ਼ਬਦ ਜੇ, ਕਹਿੰਦੇ ਆ ਦੇਖੋ ਜੀ ਸੁਥਰੇ ਸ਼ਾਹ ਰੋਜ਼ ਕੋਈ ਨਾ ਕੋਈ ਗਲਤੀ ਕਰਦਾ, ਅੱਜ ਫੇਰ ਤੁਹਾਡੀ ਬੇਅਦਬੀ ਕੀਤੀ, ਸਾਰੇ ਤੁਹਾਡੇ ਵੱਲ ਮੁੱਖ ਕਰੀ ਬੈਠੇ ਆ ਤੇ ਨੇ ਪਿੱਠ ਕਰ ਲਈ, ਗੁਰੂ ਵੱਲ ਪਿੱਠ ਕਰਨੀ ਬੇਅਦਬੀ ਹੈ। ਪਾਤਸ਼ਾਹ ਕਹਿੰਦੇ ਸੁਥਰੇ ਸ਼ਾਹ ਦੱਸ ਬਈ ਤੂੰ ਬੇਅਦਬੀ ਕਿਉਂ ਕੀਤੀ, ਪਿੱਠ ਕਿਉਂ ਕੀਤੀ ਗੁਰੂ ਵੱਲ? ਤੈਨੂੰ ਪਤਾ ਨਹੀਂ ਸੰਗਤ 'ਚ ਕਿਵੇਂ ਬੈਠੀਦਾ, ਸਾਰੇ ਮੁੱਖ ਕਰਕੇ ਬੈਠਿਆ, ਤੂੰ ਪਿੱਠ ਕਰਕੇ ਬੈਠ ਗਿਆ, ਜਵਾਬ ਦੇ ਇਸ ਗੱਲ ਦਾ। ਜਿਨ੍ਹਾਂ ਨੇ ਸ਼ਿਕਾਇਤ ਕੀਤੀ ਉਹ ਵੀ ਖੜੇ ਆ, ਸੰਗਤ ਹੋਰ ਵੀ ਖੜੀ ਆ, ਗੁਰੂ ਹਰਗੋਬਿੰਦ ਸਾਹਿਬ ਬਿਰਾਜਮਾਨ ਆ। ਭਾਈ ਸੁਥਰੇ ਸ਼ਾਹ ਨੇ ਹੱਥ ਜੋੜੇ, ਨੇਤਰਾਂ 'ਚ ਜਲ, ਥਿੜਕਦੇ ਬੁੱਲਾਂ ਨਾਲ ਕਿਹਾ, ਸਤਿਗੁਰੂ ਜੀ ਤੁਹਾਡੇ ਬਚਨ ਜਿਹੜਾ ਤੁਸੀਂ ਉਪਦੇਸ਼ ਦਿੰਦੇ ਹੋ, ਮੈਂ ਜਦੋਂ ਕਮਾਉਂਦਾ ਨਹੀਂ, ਉਹ ਸ਼ਬਦ ਚਪੇੜਾਂ ਦੀ ਤਰ੍ਹਾਂ ਮੈਨੂੰ ਵੱਜਦੇ ਆ ਵੀ ਗੁਰੂ ਕੀ ਕਹਿ ਰਿਹਾ ਤੇ ਮੈਂ ਕੀ ਕਰ ਰਿਹਾ। ਜਿੰਨੀਆਂ ਕੁ ਚਪੇੜਾਂ ਮੂੰਹ ਤੇ ਖਾਧੀਆਂ ਗਈਆਂ ਮੈਂ ਖਾ ਲੀਆਂ, ਜਦੋਂ ਮੂੰਹ ਅਸਮਰੱਥ ਹੋ ਗਿਆ ਚਪੇੜਾਂ ਖਾਣ ਤੋਂ ਮੈਂ ਪਿੱਠ ਕਰ ਲਈ ਕਿ ਗੁਰੂ ਸਾਹਿਬ ਪਿੱਠ ਤੇ ਜਿੰਨੀਆਂ ਮਰਜ਼ੀ ਮਾਰੀ ਜਾਓ। ਆਹ ਜੀਵਨ ਸੀ ਉਹ ਸਿੱਖ ਦਾ। ਤੇ ਆਪਾਂ ਨੂੰ ਵੀ ਮੁੱਦਤਾਂ ਬੀਤ ਗਈਆਂ ਸ਼ਬਦ ਸੁਣਦਿਆਂ। ਕਦੇ ਅਹਿਸਾਸ ਹੋਇਆ ਕਿ ਗੁਰੂ ਸਾਹਿਬ ਕਹਿੰਦੇ ਆ, ਪਰ ਤੇਰਾ ਰੂਪ ਨਾ ਪੇਖੈ ਨੇਤਰ, ਪਰ ਕਾ ਬੁਰਾ ਨਾ ਰਾਖੋ ਚੀਤ, ਫਰੀਦਾ ਬੁਰੇ ਦਾ ਭਲਾ ਕਰ, ਕਬੀਰ ਸਭ ਤੇ ਹਮ ਬੁਰੇ। ਕੋਈ ਸ਼ਬਦ ਮੰਨਿਆ, ਕਮਾਇਆ, ਕੋਈ ਜੀਵਨ ਚ ਲਾਗੂ ਕੀਤਾ, ਨਹੀਂ ਵੀ ਕੀਤਾ ਤਾਂ ਵੀ ਅਸੀਂ ਬੈਠੇ ਆ। ਤੇ ਇਹਦਾ ਮਤਲਬ ਸੁਥਰੇ ਸ਼ਾਹ ਦੀ ਅਵਸਥਾ ਦੇਖੋ ਕੀ ਹੈ। ਕਦੇ ਅਹਿਸਾਸ ਹੋਵੇ ਕਿ ਜਿਹੜਾ ਕੰਮ ਗੁਰੂ ਨੇ ਕਿਹਾ ਅਸੀਂ ਕਰਦੇ ਨਹੀਂ, ਤੇ ਫਿਰ ਜਦੋਂ ਗੁਰੂ ਸਾਹਿਬ ਸਾਨੂੰ ਕਹਿੰਦੇ ਆ, ਇੱਕ ਚਪੇੜ ਦੀ, ਇੱਕ ਤਮਾਚੇ ਦੀ ਤਰ੍ਹਾਂ ਸਾਨੂੰ ਵੱਜੇ ਸ਼ਬਦ, ਇਹ ਅਹਿਸਾਸ ਹੋਵੇ। ਤੇ ਇਹ ਐਡਾ ਨਿਡਰ ਸਿੱਖ ਹੈ, ਔਰੰਗਜ਼ੇਬ ਦੀ ਕੋਈ ਪਰਵਾਹ ਨਹੀਂ, ਉਹਦੇ ਸਾਹਮਣੇ ਵੀ ਐਨ ਛਾਤੀ ਚੌੜੀ ਕਰਕੇ, ਕਿਉਂਕਿ ਗੁਰਮਤ ਹੈ ਨਾ ਕੋਲ, ਗੁਰੂ ਦਾ ਸ਼ਬਦ, ਜਿਹਦੇ ਸਿਰ ਤੇ ਗੁਰੂ ਦਾ ਹੱਥ ਹੋਵੇ, ਗੁਰੂ ਦਾ ਥਾਪੜਾ ਹੋਵੇ, ਉਹ ਕਿਸੇ ਔਰੰਗਜ਼ੇਬ ਦੀ ਪਰਵਾਹ ਨਹੀਂ ਕਰਦਾ। ਇੱਕ ਉੱਥੇ ਸਾਧੂ ਬੈਠਾ ਸੀ, ਉਹਦਾ ਨਾਮ ਸੀਤਲ ਦਾਸ। ਸੁਥਰੇ ਸ਼ਾਹ ਨੇ ਕਿਹਾ ਵੀ ਪਤਾ ਕਰੀਏ ਹੈ ਹੀ ਸੀਤਲ ਦਾਸ ਆ ਕਿ ਸੱਚਮੁੱਚ ਹੀ ਸੀਤਲ ਦਾਸ। ਕੋਲੇ ਗਏ ਵਾਰ-ਵਾਰ ਵੀ ਬਾਬਾ ਜੀ ਆਹ ਕੀ ਆ? ਉਹ ਕਹਿੰਦਾ ਚਿਮਟਾ, ਆਹ ਕੀ ਆ? ਇਹ ਚਿੱਪੀ, ਆਹ ਕੀ ਆ? ਬਰਾਗਣ ਆਹ ਕੀ ਆ? ਮੇਰਾ ਧੂਣਾ, ਆਹ ਕੀ ਆ? ਮੇਰੀ ਲੰਗੋਟੀ ਹੈ। 2 ਮਿੰਟ ਲੰਘੇ, ਫੇਰ ਪੁੱਛਿਆ ਬਾਬਾ ਜੀ ਇਹ ਕੀ ਆ? 5-7 ਵਾਰੀ ਜਦੋਂ ਪੁੱਛਿਆ, ਉਹ ਸੀਤਲ ਦਾਸ ਜਿਹੜਾ ਸਾਧੂ ਸੀ ਉਹ ਚਿਮਟਾ ਬਰਾਗਣ ਲੈ ਕੇ, ਅੱਗ ਦਾ ਮਰਾੜ ਲੈ ਕੇ ਭਾਈ ਸੁਥਰੇ ਸ਼ਾਹ ਦੇ ਮਗਰ ਪੈ ਗਿਆ। ਸੁਥਰੇ ਸ਼ਾਹ ਭੱਜਿਆ ਆਉਂਦਾ ਹੈ। ਸਤਿਗੁਰੂ ਕਹਿੰਦੇ ਸੁਥਰੇ ਸ਼ਾਹ ਕੀ ਹੋਇਆ? ਕਹਿੰਦਾ ਪਾਤਸ਼ਾਹ ਸੀਤਲ ਦੇ ਭੁਲੇਖੇ ਮੈਂ ਤਾਂ ਅੱਗ 'ਚ ਹੀ ਹੱਥ ਪਾ ਬੈਠਾ।
ਭੁਲੇਖਾ ਸੀਤਲ ਦਾ ਪਿਆ ਪਰ ਅੰਦਰ ਅੱਗ ਸੀ। ਜਿਵੇਂ ਧੂਣੀ ਨਹੀਂ ਉੱਤੋਂ ਕਈ ਵਾਰ ਲੱਗਦਾ ਵੀ ਬੁਝ ਗਈ ਤੇ ਜਦੋਂ ਫਰੋਲੀਏ ਵਿੱਚੋਂ ਅੱਗ ਨਿਕਲ ਆਉਂਦੀ ਆ। ਇਹ ਤਾਂ ਮੈਂ ਜਦੋਂ ਮਾੜਾ ਜਿਹਾ ਫਰੋਲਿਆ, ਅੰਦਰੋਂ ਅੱਗ ਦਾ ਕ੍ਰੋਧ ਦਾ ਭਰਿਆ ਪਿਆ ਤੇ ਨਾਮ ਸੀਤਲ ਦਾਸ ਰਖਾਈ ਬੈਠਾ। ਪਾਤਸ਼ਾਹ ਅੱਜ ਭੁੱਲ ਭੁਲੇਖੇ ਅੱਗ 'ਚ ਹੱਥ ਪਾ ਬੈਠਾ ਸੀ। ਨਾਮ ਸੀਤਲ ਦਾਸ ਰਖਾਇਆ ਸੀਤਲ ਨਹੀਂ ਬਣਿਆ ਜਾਂਦਾ, ਸੀਤਲ ਨਾਮ ਪਰਮਾਤਮਾ ਦਾ ਮਨ 'ਚ ਵਸਾਇਆ ਸੀਤਲ ਬਣਿਆ ਜਾਂਦਾ ਹੈ। ਨੈ ਸੀਤਲੰ ਸੀਤ ਰੁਤੇਣ, ਨੈ ਸੀਤਲੰ ਬਾਵਨ ਚੰਦਨ ਹੈ। ਕੋਈ ਸਰਦ ਰੁੱਤ ਠੰਡੀ ਨਹੀਂ, ਚੰਦਰਮਾ ਦੀ ਰੋਸ਼ਨੀ ਠੰਡੀ ਨਹੀਂ, ਬਾਵਨ ਚੰਦਰ ਠੰਡਾ ਨਹੀਂ, ਗੁਰੂ ਦਾ ਸ਼ਬਦ ਠੰਡਾ ਹੈ। ਇਹਦੇ ਨਾਮ ਤੋਂ ਬਿਨਾ ਜਿਹੜੀ ਆ ਇਹ ਨਹੀਂ ਠੰਡ ਪੈਂਦੀ। ਇੱਕ ਉਹਨਾਂ ਨੇ ਬੜੇ ਸੋਹਣੇ ਬੋਲ ਕਹੇ, ਹਾਥੀ ਘੋੜੇ ਮਾਲ ਤਨ ਇਹ ਖਤਰਾ ਹੀ ਜਿੰਦ ਕਾ, ਜੇ ਸੁਖ ਲੋੜੇ ਸੁਥਰਿਆ ਸਿਮਰ ਨਾਮ ਗੋਬਿੰਦ ਕਾ। ਜਿਹਦੇ ਕੋਲੇ ਬਹੁਤੇ ਹਾਥੀ ਘੋੜੇ ਲਾਮ ਤਾਮ ਲਸ਼ਕਰ ਹੈ ਨਾ, ਇਹ ਤਾਂ ਜਿੰਦ ਨੂੰ ਦੁਖੀ ਕਰਨ ਵਾਲੀਆਂ ਗੱਲਾਂ। ਜੇ ਜਿੰਦ ਸੁਖੀ ਕਰਨੀ ਚਾਹੁੰਨਾ ਗੋਬਿੰਦ ਪ੍ਰਮਾਤਮਾ ਦਾ ਨਾਮ ਜਪ। ਐਡਾ ਪਿਆਰਾ ਸਿੱਖ ਹੋਇਆ। ਫਿਰ ਸੱਤਵੇਂ ਪਾਤਸ਼ਾਹ ਨੇ 10 ਵਿੱਚੋਂ 6 ਬਖਸ਼ਾਂ ਦਿੱਤੀਆਂ ਨੇ ਸਿੱਖਾਂ ਨੂੰ, ਜਿਹਦੇ ਵਿੱਚੋਂ ਇੱਕ ਬਖਸ਼ ਸੁਥਰੇ ਸ਼ਾਹੀਆਂ ਦੀ ਹੈ। ਇਧਰ ਜੰਮੂ ਕਸ਼ਮੀਰ ਦੇ ਇਲਾਕੇ 'ਚ, ਪਰਬਤੀ ਇਲਾਕਿਆਂ 'ਚ ਬਾਬਾ ਸੁਥਰੇ ਸ਼ਾਹ ਨੇ ਜਦੋਂ ਬਖਸ਼ ਮਿਲੀ, ਬੜਾ ਨਿਵੇਕਲੇ ਢੰਗ ਨਾਲ ਗੁਰਮਤਿ ਦਾ ਪ੍ਰਚਾਰ ਕੀਤਾ, ਬੜਾ ਪਸਾਰਾ ਕੀਤਾ। ਤੇ ਉਸ ਤੋਂ ਬਾਅਦ ਮੁਸ਼ਤਾਕ ਸ਼ਾਹ, ਭਾਈ ਹਰੇ ਸ਼ਾਹ, ਇਹ ਇਸ ਜਿਹੜੀ ਬਖਸ਼ ਦੇ ਅੱਗੇ ਸੇਵਕ ਹੋਏ ਨੇ, ਭਾਈ ਝੰਗੜ ਸ਼ਾਹ ਜੀ, ਤੇ ਇਹਨਾਂ ਦੇ ਉੱਘੇ ਸਿੱਖਾਂ ਨੇ ਬਹੁਤ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕੀਤਾ ਤੇ 54 ਕੁ ਸਾਲ ਦੇ ਕਰੀਬ ਉਮਰ ਭੋਗ ਕੇ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੇਲੇ ਫਿਰ ਇਹ ਅਕਾਲ ਚਲਾਣਾ ਕਰ ਗਏ। ਅੱਜ ਉਸ ਮਹਾਨ ਗੁਰਸਿੱਖ ਦਾ ਜਨਮ ਦਿਹਾੜਾ ਹੈ, ਜਿਨ੍ਹਾਂ ਨੇ ਸਿੱਖੀ ਨੂੰ ਕਮਾਇਆ, ਸਿੱਖੀ ਨੂੰ ਹੰਢਾਇਆ, ਬਲਕਿ ਆਪਣੇ ਕੋਲ ਨਹੀਂ ਰੱਖਿਆ। ਜਦੋਂ ਸਿੱਖੀ ਪ੍ਰਚਾਰਨ ਦਾ ਵਕਤ ਆਇਆ, ਉਦੋਂ ਵਿਖੜੇ ਰਾਹਾਂ ਤੇ ਜਾ ਕੇ ਘਰ ਘਰ ਇਹ ਸਿੱਖੀ ਦਾ ਦੀਪਕ ਜਗਾਇਆ, ਸਿੱਖੀ ਦੀਆਂ ਮਿਸਾਲਾਂ ਜਗਾਈਆਂ, ਹਰ ਹਿਰਦੇ ਵਿੱਚ ਸਿੱਖੀ ਲਈ, ਗੁਰੂ ਲਈ ਪਿਆਰ ਪੈਦਾ ਕੀਤਾ। ਉਹ ਬਾਬਾ ਸੁਥਰੇ ਸ਼ਾਹ ਵਰਗਿਆਂ ਦੇ ਹਿੱਸੇ ਆਇਆ। ਤੇ ਲੋੜ ਹੈ ਸਾਨੂੰ ਐਸੇ ਗੁਰਸਿੱਖਾਂ ਦੇ ਜੀਵਨ ਤੋਂ ਸੇਧ ਲੈਣ ਦੀ ਕਿ ਅਸੀਂ ਗੁਰੂ ਚਰਨਾਂ ਨਾਲ ਇੰਨੀ ਮੁਹੱਬਤ, ਇੰਨਾ ਪਿਆਰ ਕਰੀਏ, ਸਤਿਗੁਰੂ ਸਾਨੂੰ ਵੀ ਕੋਈ ਇਦਾਂ ਦੇ ਤਖੱਲਸ ਨਾਲ, ਸੁਥਰੇ ਸ਼ਾਹ ਵਰਗੇ ਤਖੱਲਸਾਂ ਨਾਲ ਬੁਲਾਉਣ, ਸਾਡਾ ਜੀਵਨ ਇੰਨਾ ਸੁਥਰਾ ਹੋ ਜਾਏ, ਸਾਫ਼ ਹੋ ਜਾਏ, ਔਗਣ ਨਿਕਲ ਜਾਣ, ਵਿਕਾਰ ਨਿਕਲ ਜਾਣ, ਅਸੀਂ ਸੱਚਮੁੱਚ ਅੰਦਰੋਂ ਸੁਥਰੇ ਬਣ ਜਾਈਏ, ਅੰਦਰੋਂ ਸੁਥਰੇ ਬਣ ਜਾਈਏ, ਤਾਂ ਕਿ ਸਾਡਾ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣ ਸਕੀਏ। ਬੇਅੰਤ ਭੁੱਲਾਂ ਦੀ ਖਿਮਾ ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਆਓ ਆਨੰਦ ਸਾਹਿਬ ਦੀ ਬਾਣੀ, ਅਰਦਾਸ, ਬੇਨਤੀ, ਹੁਕਮਨਾਮਾ ਸਾਹਿਬ ਸਰਵਣ ਕਰੀਏ। ਕੋਈ ਰਸਨਾ ਵਾਂਝੀ ਨਾ ਰਹੇ, ਗੱਜ ਵੱਜ ਕੇ ਰਸਨਾ ਪਵਿੱਤਰ ਕਰੋ। ਆਨੰਦ ਸਾਹਿਬ ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ।